ਲੁਧਿਆਣੇ ਹਲਕੇ ਦਾ ਇੱਕ ਵਿਧਾਨ ਸਭਾ ਹਲਕਾ ਆ ਲੁਧਿਆਣਾ ਪੱਛਮੀ, ਜਿੱਥੇ ਕਿ ਜਿਮਨੀ ਚੋਣ ਹੋਣ ਜਾ ਰਹੀ ਹੈ ਉੱਨੀ ਜੂਨ ਵੀਹ ਸੌ ਪੱਚੀ ਨੂੰ। ਤੇ ਇਹ ਚੋਣ ਪ੍ਰਚਾਰ ਵਾਸਤੇ ਝਾੜੂ ਪਾਰਟੀ ਨੇ ਸਟਾਰ ਪ੍ਰਚਾਰਕਾਂ ਦੀ ਇੱਕ ਲਿਸਟ ਜਾਰੀ ਕੀਤੀ ਹੈ। ਇਹਨੂੰ ਲਿਸਟ ਨੂੰ ਦੇਖ ਕੇ, ਸਰਸਰੀ ਨਿਗਾਹ ਮਾਰ ਕੇ ਤੇ ਥੋੜ੍ਹਾ ਜਿਹਾ ਬਰੀਕੀ 'ਚ ਦੇਖ ਕੇ, ਪੜ੍ਹ ਕੇ ਲਿਸਟ ਨੂੰ, ਦੋ ਤਿੰਨ ਗੱਲਾਂ ਦਿਮਾਗ 'ਚ ਆਈਆਂ ਜਿਹੜੀਆਂ ਮੈਂ ਸੋਚਿਆ ਕਿ ਸਾਂਝੀਆਂ ਕਰੀਏ। ਪਹਿਲੀ ਗੱਲ ਤਾਂ ਇਹ ਆ ਵੀ ਆਹ ਜਿੱਡੀ ਵੱਡੀ ਲਿਸਟ ਇਹਨਾਂ ਨੇ ਪੇਸ਼ ਕੀਤੀ ਆ, ਦਿੱਲੀ ਦਰਬਾਰ ਤੋਂ ਲੈ ਕੇ ਪੰਜਾਬ ਦੇ ਜਿੰਨੇ ਵੀ ਕਰਿੰਦੇ ਦਿੱਲੀ ਦਰਬਾਰ ਦੇ, ਭਗਵੰਤ ਮਾਨ, ਮੰਤਰੀ, ਸੰਤਰੀ, ਐਮਐਲਏ, ਸਾਰੇ ਇਹਨਾਂ ਨੇ ਇੱਕ ਜਿਮਨੀ ਚੋਣ ਦੇ ਵਿੱਚ ਵਾੜਤੇ ਚੋਣ ਜਿੱਤਣ ਵਾਸਤੇ। ਹਾਲਾਂਕਿ ਇਹ ਚੋਣ ਜਿੱਤ ਹਾਰ ਦਾ, ਜਿੱਤਣ ਦਾ ਹਾਰਨ ਦਾ ਕੋਈ ਫਰਕ ਨਹੀਂ ਪੈਣਾ ਹੈਗਾ ਝਾੜੂ ਪਾਰਟੀ ਨੂੰ, ਕਿਉਂਕਿ ਇਹਨਾਂ ਦੀ ਸਰਕਾਰ ਸੇਫ ਹੈਗੀ ਹੈ, ਦੋ ਹਜ਼ਾਰ ਸਤਾਈ ਤੱਕ ਸਰਕਾਰ ਰਹਿਣੀ ਹੈ। ਦੂਜੀ ਗੱਲ, ਜਦੋਂ ਥੋੜ੍ਹਾ ਜਿਹਾ ਬਰੀਕੀ 'ਚ ਪੜ੍ਹੀ ਮੈਂ ਲਿਸਟ ਤਾਂ ਜਿਹੜਾ ਟੌਪ ਦੋ ਦੇ ਉੱਤੇ ਦਿੱਲੀ ਤੋਂ ਬੰਦੇ ਨੇ ਜੀ ਸਟਾਰ ਪ੍ਰਚਾਰਕ, kejriwal ਤੇ ਸਿਸੋਦੀਆ, ਤੇ ਭਗਵੰਤ ਮਾਨ ਤੀਏ ਨੰਬਰ ਦੇ ਉੱਤੇ ਆ। ਯਾਨੀ ਜਿਹੜੇ ਭਗਵੰਤ ਮਾਨ ਦੇ ਸਟਾਰ ਨੇ ਉਹ ਵੈਸੇ ਹੀ ਲਾਤੇ ਹੋਏ ਨੇ ਦਿੱਲੀ ਦਿੱਲੀ ਦਰਬਾਰ ਨੇ, ਵੀ ਉਹ ਪੰਜਾਬ ਦੇ ਵਿੱਚ ਤੀਏ ਨੰਬਰ ਤੇ ਆਉਂਦਾ ਉਹ ਸਟਾਰ ਪ੍ਰਚਾਰਕ। ਤੇ ਸਟਾਰ ਕਿਹੜੇ ਨੇ ਦੋ? ਜਿਹੜੇ ਦਿੱਲੀ ਦੇ ਵਿੱਚ ਸਿਰਫ ਦਸ ਸਾਲ ਸਰਕਾਰ ਚਲਾ ਕੇ ਤੇ ਆਪਣਾ ਬੁਰੀ ਤਰ੍ਹਾਂ ਬਾਹਰ ਹੋ ਗਏ ਹੋਏ ਨੇ ਸਰਕਾਰ ਚੋਂ, ਜਿਹੜੇ ਦਿੱਲੀ ਵਰਗਾ ਖੁਸ਼ਹਾਲ ਸੂਬਾ ਫਾਈਨੈਂਸ਼ੀਅਲੀ ਨਹੀਂ ਚਲਾ ਸਕੇ ਦਸ ਸਾਲ ਤੋਂ ਵੱਧ। ਲੋਕ ਸਭਾ ਚੋਣਾਂ ਇਹ ਤਿੰਨ ਚੋਣਾਂ ਲੜੀ ਹੈ ਦਿੱਲੀ ਦੇ ਵਿੱਚ ਝਾੜੂ ਪਾਰਟੀ, ਦੋ ਹਜ਼ਾਰ ਚੌਵੀ, ਦੋ ਹਜ਼ਾਰ ਉੱਨੀ ਤੇ ਦੋ ਹਜ਼ਾਰ ਚੌਦਾਂ। ਇੱਕੀ ਸੀਟਾਂ, ਤਿੰਨ ਤਿੰਨ ਲੋਕ ਸਭਾ ਚੋਣਾਂ ਦੀਆਂ ਇੱਕੀ ਦੀਆਂ ਇੱਕੀ ਸੀਟਾਂ ਇਹ ਹਾਰੇ ਨੇ, ਤੇ ਉਹ ਪੰਜਾਬ ਦੇ ਵਿੱਚ ਸਟਾਰ ਬਣੇ ਫਿਰਦੇ ਨੇ। ਠੀਕ ਹੈ। ਤੀਸਰੀ ਜਿਹੜੀ ਟਿੱਪਣੀ ਹੈ ਮੇਰੀ ਉਹ ਹੈਗੀ ਆਖਰੀ ਟਿੱਪਣੀ, ਜਦੋਂ ਚਾਲੀਆਂ ਦੀ ਲਿਸਟ ਧਿਆਨ ਨਾਲ ਪੜ੍ਹੀਏ ਤਾਂ ਬਹੁਤ ਸਾਰੇ ਬੰਦਿਆਂ ਦੇ ਨਾਂ ਨੇ, ਦਿੱਲੀ ਦਰਬਾਰ ਦੇ ਵੀ ਬੰਦੇ ਯਾਨੀ ਸ਼ਾਮਿਲ ਨੇ ਤੇ ਪੰਜਾਬ ਤੋਂ ਜਿਹੜੇ ਦਿੱਲੀ ਦਰਬਾਰ ਦੇ ਕਰਿੰਦੇ ਨੇ, ਮੰਤਰੀ ਸੰਤਰੀ ਜਿਵੇਂ ਮੈਂ ਪਹਿਲਾਂ ਦੱਸਿਆ, ਉਹ ਵੀ ਸ਼ਾਮਿਲ ਨੇ, ਪਰ ਇੱਕ ਬੰਦਾ ਸ਼ਾਮਿਲ ਨਹੀਂਗਾ, ਕੁੰਵਰ ਵਿਜੇ ਪ੍ਰਤਾਪ। ਤੇ ਇੱਕੋ ਇੱਕ ਇਹ ਬੰਦਾ ਆ ਕੁੰਵਰ ਵਿਜੇ ਪ੍ਰਤਾਪ, ਜਿਹੜਾ ਪੰਜਾਬ ਸਰਕਾਰ ਦੀਆਂ ਜਿਹੜੀਆਂ ਨਾਕਾਮੀਆਂ ਨੇ ਆਪਣੀ ਪਾਰਟੀ 'ਚ ਰਹਿੰਦੇ ਹੋਏ ਬੜੀ ਕਹ ਲਓ ਵੀ ਫਰਾਖ ਦਿਲੀ ਦੇ ਨਾਲ ਉਹ ਬਿਆਨ ਕਰਦਾ ਆ। ਠੀਕ ਹੈ, ਸੱਚਾ ਬੰਦਾ ਆ, ਇਸ ਕਰਕੇ ਉਹ ਸੱਚਾ ਬੰਦਾ ਕਿਸੇ ਨੂੰ ਪਸੰਦ ਨਹੀਂ ਹੈਗਾ। ਤੇ ਬਾਕੀ ਲੁਧਿਆਣੇ ਦਾ ਵੋਟਰ ਜਾਂ ਮੈਂ ਇਨ ਜਨਰਲ ਪੰਜਾਬ ਦਾ ਵੋਟਰ ਕਹਾਂ ਸਿਆਣਾ ਆ, ਜੋ ਵੀ ਰਿਜ਼ਲਟ ਆਊਗਾ ਉਹ ਸਿਰ ਮੱਥੇ ਸਾਰਿਆਂ ਦੇ ਹੋਣਾ ਚਾਹੀਦਾ ਆ, ਪ੍ਰੋਵਾਈਡਡ that ਕਿ ਜਿਹੜੀਆਂ ਚੋਣਾਂ ਨੇ ਉਹ ਤੁਹਾਡੀਆਂ ਨਿਰਪੱਖ ਹੋਣ, ਕਿਉਂਕਿ ਚੋਣ ਕਮਿਸ਼ਨ ਦੇ ਉੱਤੇ, ਈਵੀਐਮ ਦੇ ਉੱਤੇ ਬਹੁਤ ਵੱਡੇ ਸਵਾਲ ਖੜੇ ਹੋ ਰਹੇ ਨੇ ਤੇ ਜਿਹੜੇ ਵਾਜਬ ਵੀ ਹੈਗੇ ਨੇ ਤੇ ਜਿਨ੍ਹਾਂ ਨੂੰ ਐਡਰੈਸ ਨਹੀਂ ਕੀਤਾ ਜਾ ਰਿਹਾ। ਧੰਨਵਾਦ ਦੋਸਤੋ।